ਨਗਰ ਕੌਂਸਲ ਦੇ ਪ੍ਰਧਾਨਾਂ ਤੇ ਕਈ ਗੰਭੀਰ ਆਰੋਪ ਲੱਗੇ ਨੇ। ਇੱਕ ਨਿੱਜੀ ਕਲੋਨੀ ਕੱਟਣ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ, ਜਿੱਥੇ ਕੰਮ ਚੱਲ ਰਿਹਾ ਸੀ ਤੇ ਕਲੋਨੀ ਦਾ ਨਾਮ ਸਲੋਚਨਾ ਇਨਕਲੇਵ ਰੱਖਿਆ ਗਿਆ। ਐਮਸੀ ਸਹਿਬਾਨਾਂ ਨੇ ਮੌਜੂਦਾ ਨਗਰ ਕੌਂਸਲ ਦੇ ਪ੍ਰਧਾਨ ਤੇ ਕਈ ਗੰਭੀਰ ਆਰੋਪ ਲਗਾਏ ਨੇ ਤੇ ਕਿਹਾ ਹੈ ਕਿ ਕੋਈ ਵੀ ਨਗਰ ਕੌਂਸਲ ਤੋਂ ਮਨਜ਼ੂਰੀ ਨਹੀਂ ਲਈ ਗਈ ਤੇ ਨਾ ਹੀ ਮਾਈਨਿੰਗ ਵਿਭਾਗ ਤੋਂ ਕੋਈ ਮਨਜ਼ੂਰੀ ਲਈ ਗਈ ਹੈ, ਤੇ ਇਹ ਵੀ ਇਲਜ਼ਾਮ ਲਗਾਏ ਗਏ ਨੇ ਕਿ ਨਗਰ ਕੌਂਸਲ ਦੇ ਪ੍ਰਧਾਨ ਰਲੇ ਹੋਏ ਨੇ। ਤੇ ਜਦੋਂ ਇਸ ਸੰਬੰਧੀ ਈਓ ਸਾਹਿਬ ਨੂੰ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਮੇਰੇ ਧਿਆਨ ਵਿੱਚ ਨਹੀਂ ਹੈ ਮਾਮਲਾ। ਨਗਰ ਕੌਂਸਲ ਦੇ ਅਧਿਕਾਰੀ ਨੇ ਇੱਕ ਨੋਟਿਸ ਕੱਢਿਆ, ਪਰ ਇਹ ਮੰਗ ਕਰਦੇ ਹਾਂ ਕਿ ਇਹਨਾਂ ਤੇ ਮਾਈਨਿੰਗ ਦਾ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ। ਦੱਸ ਦਈਏ ਕਿ ਹੁਣ ਲਗਾਤਾਰ ਇਹ ਵਿਵਾਦ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਕਲੋਨੀ ਕੱਟਣ ਨੂੰ ਲੈ ਕੇ ਨਗਰ ਕੌਂਸਲ ਅਧਿਕਾਰੀ ਤੇ ਐਮਸੀ ਆਮੋ ਸਾਹਮਣੇ ਨੇ।
ਪਰਮਿੰਦਰ ਸਿੰਘ ਪਿੰਕੀ,
ਕੀ ਹੋ ਤੁਸੀਂ?
ਮੈਂ ਕੌਂਸਲਰ ਛੱਬੀ ਨੰਬਰ ਵਾਰਡ। ਜਿਹੜੀ ਅੱਜ ਪ੍ਰੈਸ ਕਾਨਫਰੰਸ ਨਗਰ ਕੌਂਸਲ ਸੰਗਰੂਰ ਵਿਖੇ ਹੋਈ ਸੀ, ਅਸੀਂ ਤੁਹਾਨੂੰ ਸਾਰੇ ਪੱਤਰਕਾਰ ਭਾਈਚਾਰੇ ਨੂੰ ਦਿਖਾਉਣਾ ਚਾਹੁੰਦੇ ਹਾਂ, ਇਹ ਉਹ ਕਲੋਨੀ ਹੈ ਜਿਹਦਾ ਲੇਆਊਟ ਪਲਾਨ ਮੈਂ ਤੁਹਾਨੂੰ ਉੱਥੇ ਦਿਖਾਇਆ ਸੀਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ ਵੀ ਇਸ ਕਲੋਨੀ ਦਾ ਚੇਂਜ ਆਫ ਲੈਂਡ ਦਾ ਕੋਈ ਵੀ ਸਰਟੀਫਿਕੇਟ ਨਹੀਂ ਲਿੱਤਾ ਗਿਆ, ਰਾਰਾ ਨੰਬਰ ਨਹੀਂ ਲਿੱਤਾ ਗਿਆ। ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਵੀ ਜਦ ਤੱਕ ਇਹ ਨਹੀਂ ਮਿਲਦੇ, ਉਦ ਤੱਕ ਇੱਕ ਇੱਟ ਵੀ ਨਹੀਂ ਲੱਗ ਸਕਦੀ। ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਚਾਰ ਦੀਵਾਰੀਆਂ ਕੱਢੀਆਂ ਜਾ ਰਹੀਆਂ, ਨਿਉਆਂ ਭਰੀਆਂ ਜਾ ਰਹੀਆਂ, ਭਰਤ ਪੈ ਰਹੀ ਹੈਗੀ ਆਟੋ ਬੇ ਨਾਲ। ਜਿਹੜੇ ਲੋਕ ਨੇ ਸਾਡੇ ਸੰਗਰੂਰ ਦੇ ਭੋਲੇ ਭੋਲੇ ਲੋਕ, ਅਸੀਂ ਉਹਨਾਂ ਦੇ ਹਿੱਤ ਲਈ ਇਹ ਸਾਰੀ ਪ੍ਰੈਸ ਕਾਨਫਰੰਸ ਕੀਤੀ ਹੈ। ਸਾਨੂੰ ਤਾਂ ਇੱਥੋਂ ਤੱਕ ਪਤਾ ਲੱਗਿਆ ਵੀ ਇਹ ਪੱਚੀ ਪੱਚੀ ਛੱਬੀ ਛੱਬੀ ਹਜ਼ਾਰ ਰੁਪਏ ਗਜ਼ ਦੇ ਪਲਾਟ ਦੀ ਆਪਣਾ ਵੇਚਣ ਲਈ ਤਿਆਰ ਹੈਗਾ, ਜਿਹਦਾ ਕਿ ਕੋਈ ਇੱਥੇ ਉਹਦੇ ਕੋਲ ਕੋਈ ਉਹ ਨਹੀਂ ਹੈਗਾ, ਕਿਸੇ ਤਰ੍ਹਾਂ ਦਾ ਕੋਈ ਸਰਕਾਰ ਤੋਂ ਟੈਕਸ ਨਹੀਂ ਭਰਿਆ, ਕੋਈ ਸਰਕਾਰ ਨੂੰ ਐਪਲੀਕੇਸ਼ਨ ਨਹੀਂ ਦਿੱਤੀ ਬਗੈਰ ਕਿਤੇ। ਇੱਥੋਂ ਤੱਕ ਪਤਾ ਲੱਗਿਆ ਕਿ ਇਹ ਬੰਦਾ ਕਹਿੰਦਾ ਹੈਗਾ, ਜਿਹੜਾ ਕਲੋਨਾਈਜ਼ਰ ਹੈ, ਵੀ ਮੇਰੇ ਤਾਂ ਸਿਆਸੀ ਲੀਡਰਾਂ ਨਾਲ ਲਿੰਕ ਨੇ, ਮੇਰੇ ਤਾਂ ਅਧਿਕਾਰੀ ਕਰਮਚਾਰੀ ਉੱਤੇ ਤੱਕ ਨੇ, ਵੀ ਮੈਂ ਤਾਂ ਇਹ ਕਲੋਨੀ ਦੇ ਕੱਲਾ ਕੱਲਾ ਪਲਾਟ ਵੇਚ ਕੇ ਬਾਅਦ ਚੋਂ ਪਾਸ ਕਰਾਵਾਂਗਾ।
ਸਰ, ਇਹ ਕੀ ਜਾਂ ਮਾਈਨਿੰਗ?
ਅਤੇ ਅਸੀਂ ਜਦੋਂ ਇਹ ਸਾਨੂੰ ਕਾਉਂਸਲਰਾਂ ਨੂੰ ਚ ਪੰਜ ਛੇ ਦਿਨ ਪਹਿਲਾਂ ਪਤਾ ਲੱਗਿਆ ਸੀ, ਤਾਂ ਅਸੀਂ ਉਹਨੂੰ ਪੁੱਛਿਆ ਵੀ ਉਹ ਸਾਹਿਬ ਵੀ ਉਸ ਪ੍ਰੋਪਰਟੀ ਕਲੋਨੀ ਸੰਬੰਧੀ ਤੁਹਾਡੇ ਕੋਲ ਕੋਈ ਦਰਖਾਸਤ ਆਈ ਹੈ ਜਾਂ ਕਹਿੰਦੇ ਨਹੀਂ ਆਈ। ਤਾਂ ਅਸੀਂ ਕਿਹਾ ਵੀ ਤੁਸੀਂ ਕੋਈ ਕਾਰਵਾਈ ਕੀਤੀ ਹੈ, ਵੀ ਤੁਹਾਡੇ ਸਾਹਮਣੇ ਚੱਲ ਰਿਹਾ ਹੈਗਾ ਕੰਮ, ਤੇ ਪ੍ਰਧਾਨ ਦੇ ਇਹਦੇ ਵਿੱਚ ਸੁ- ਅਹ ਨਾਲ ਭਾਗੀਦਾਰੀ ਹੈਗੀ ਹੈ ਸਾਡੇ ਪ੍ਰਧਾਨ ਦੀ ਵੀ। ਤਾਂ ਉਹਨੇ ਇੱਕ ਗੋਲਮੋਲ ਨੋਟਿਸ ਕੱਢਤਾ, ਜਿਹਨੇ ਕਿ ਉਹਦਾ ਕੰਮ ਸੀ ਵੀ ਇੱਥੇ ਕਾਰਵਾਈ ਕਰਨੀ। ਊਂ ਤਾਂ ਜੇ ਦੋ ਕੁ ਫੁੱਟ ਕੋਈ ਸ਼ਹਿਰ ਦੇ ਵਿੱਚ ਬਾਦਰਾ ਵਧਾ ਲੈਂਦਾ ਹੈ ਜਾਂ ਕੋਈ ਥੜਾ ਬਣਾ ਲੈਂਦਾ ਹੈ, ਉੱਥੋਂ ਤਾਂ ਈਓ ਸਾਹਿਬ ਆਪਦੇ ਨਗਰ ਕੌਂਸਲ ਦੇ ਅਧਿਕਾਰੀ ਕਰਮਚਾਰੀਆਂ ਨੂੰ ਉਹਦੀ ਭੇਜ ਦਿੰਦੇ ਨੇ, ਉਹਦਾ ਤੜਾਨ ਜਾਂ ਹੋਰ। ਇੱਥੇ ਇੰਨਾ ਕੁਝ ਹੋ ਗਿਆ, ਇਹਨਾਂ ਨੇ ਅੱਜ ਤੱਕ ਕੁਝ ਵੀ ਨਹੀਂ ਕਰਿਆਗਾ। ਕੋਈ ਇਹਨਾਂ ਨੂੰ ਕ- ਤੁਸੀਂ ਦੇਖ ਸਕਦੇ ਹੋ ਵੀ ਇਹ ਅੱਜ ਤਾਂ ਬਣੀ ਨਹੀਂ, ਚਾਰ ਪੰਜ ਮਹੀਨਿਆਂ ਤੋਂ ਇਹ ਉਹਦੀ ਆਪਣੇ ਨਗਰ ਕੌਂਸਲ ਪ੍ਰਧਾਨ ਦੀ ਸਹਿਮਤੀ ਨਾਲ ਇਹ ਚੱਲ ਰਹੀ ਹੈ।
ਕਿੰਨਾ ਟਾਈਮ ਹੋ ਗਿਆ ਬਣਦੇ ਨੂੰ ਤੁਸੀਂ ਇਸ ਨੂੰ? ਕੋਈ ਡੀਸੀ ਸਾਹਿਬ ਨੂੰ।
ਈਓ ਸਾਹਿਬ ਨਾਲ ਜਦੋਂ ਇਸ ਕਲੋਨੀ ਬਾਰੇ ਜਾਣੂ ਕਰਵਾਇਆ, ਈਓ ਸਾਹਿਬ ਵੀ ਉੱਥੇ ਕਲੋਨੀ ਬਾਰ ਰਹੀ ਹੈ। ਈਓ ਸਾਹਿਬ ਨੇ ਆਪਣੇ ਪਾਲਾ ਬਚਾਉਂਦੇ ਹੋਏ ਉਹਨਾਂ ਨੇ ਕਿਹਾ ਜੀ ਮੈਂ ਨੋਟਿਸ ਕੱਢ ਰਿਹਾ, ਤੁਸੀਂ ਇਹ ਕਲੋਨੀ ਦੇ ਆਲੇ ਦੁਆਲੇ ਦੇਖ ਲਓ, ਕਿੱਥੇ ਵੀ ਕੋਈ ਨੋਟਿਸ ਚਿਪਕਾਇਆ ਜਾਂ ਕੋਈ ਵੀ ਨਗਰ ਕੌਂਸਲ ਵੱਲੋਂ ਕੋਈ ਬੋਰਡ ਲਾਇਆ ਗਿਆ। ਇਸ ਕਰਕੇ ਇਸ ਜੋ ਕਲੋਨੀ ਦੀ ਮਿਲੀ ਭੁਗਤ ਦੇ ਨਾਲ ਇਸ ਦੇ ਬਹੁਤ ਵੱਡਾ ਜੋ ਘਪਲਾ ਹੋਇਆ, ਇਸ ਦੇ ਵਿੱਚ ਬਹੁਤ ਵੱਡੇ ਪੈਸੇ ਦਾ ਲੈਣ ਦੇਣ ਹੋਇਆ, ਜਿਸ ਦੇ ਨਾਲ ਇਹ ਕਲੋਨੀ ਦਾ ਕੰਮ ਦਿਨ ਪਰ ਦਿਨ ਵਧਦਾ ਜਾ ਰਿਹਾ ਹੈ। ਤੁਸੀਂ ਆਪ ਧਿਆਨ ਮਾਰ ਲਓ, ਇਸੇ ਵਿੱਚ ਰੋਜ਼ ਦੀ ਰੋਜ਼ ਭਰਤ ਪੈ ਰਹੀ ਹੈ। ਜਦੋਂ ਮੈਂ ਜੇਈ ਦੀ ਡਿਊਟੀ ਲਾਈ ਵੀ ਜਾ ਉੱਥੇ ਜਾ ਕੇ ਦੇਖ ਕੇ ਆ, ਜੇਈ ਸਾਹਿਬ ਨੂੰ ਮੈਂ ਪੁੱਛਿਆ ਦੂਸਰੇ ਦਿਨ, ਮੈਂ ਜੇਈ ਸਾਹਿਬ ਉੱਥੇ ਕੌਣ ਸੀ, ਕੋਈ ਹੈ ਸੀ ਬੰਦਾ? ਕਹਿੰਦਾ ਜੀ ਉੱਥੇ ਕੋਈ ਨਹੀਂ ਸੀ। ਜਦ ਕਿ ਜਦੋਂ ਅਸੀਂ ਨੇ ਕਹਿੰਦਾ ਮੈਂ ਫੋਟੋਆਂ ਖਿੱਚੀਆਂ, ਮੈਂ ਦਿਖਾਓ ਫੋਟੋਆਂ ਕਿਹੜੀਆਂ ਖਿੱਚੀਆਂ। ਜਦੋਂ ਅਸੀਂ ਫੋਟੋਆਂ ਦੇਖੀਆਂ ਤਾਂ ਉਸ ਦੇ ਵਿੱਚ ਟਿੱਪਰ ਸੀ, ਉਹ ਟਿੱਪਰ ਮਿੱਟੀ ਦਾ ਉਤਰ ਰਿਹਾ। ਮੈਂ ਜੇਈ ਨੂੰ ਪੁੱਛਿਆ, ਮੈਂ ਜੇਈ ਸਾਹਿਬ ਇਹ ਟਿੱਪਰ ਉਤਰ ਰਿਹਾ ਇਸ ਦੇ ਬਾਰੇ? ਕਹਿੰਦਾ ਜੀ ਸੌਰੀ ਮੈਂ ਦੇਖ ਨਹੀਂ ਸਕਿਆ। ਜਦ ਕਿ ਉਹ ਫੋਟੋਆਂ ਦੇ ਵਿੱਚ ਟਿੱਪਰ ਉਹ ਸਾਫ਼ ਦਿਖਾਈ ਦੇ ਰਿਹਾ ਹੈ। ਸੋ ਇਹ ਸਾਫ਼ ਦਿਖਾਈ ਦੇ ਰਿਹਾ ਇਹ ਕਲੋਨੀ ਦੇ ਜਿਹੜਾ ਨਕਸ਼ਾ ਉਹ ਬਣ ਕੇ ਸਾਡੇ ਕੌਂਸਲਰ ਪਿੰਕੀ ਚੰਦ ਜੀ ਲਵੇ ਆ ਗਿਆ। ਉਸ ਇਸ ਕਲੋਨੀ ਦਾ ਨਾਮ ਸਲੋਚਨਾ ਐਨਕਲੇਵ ਰੱਖਿਆ ਗਿਆ। ਦੂਸਰੀ ਗੱਲ, ਇਸ ਕਲੋਨੀ ਦਾ ਰੇਟ ਛੱਬੀ ਹਜ਼ਾਰ ਰੁਪਏ, ਪੱਚੀ ਛੱਬੀ ਹਜ਼ਾਰ ਰੁਪਏ ਰੱਖਿਆ ਗਿਆ। ਇਸ ਕਰਕੇ ਸੰਗਰੂਰ ਦੇ ਵਿੱਚ ਦਿਨ ਪਰ ਦਿਨ ਇੰਨੇ ਘਪਲੇਬਾਜ਼ੀ ਹੋ ਰਹੀ ਆ, ਸ਼ਹਿਰ ਦੇ ਵਿਕਾਸ ਵੱਲ ਕੋਈ ਧਿਆਨ ਨਹੀਂ ਹੋ ਰਿਹਾ, ਘਪਲਿਆਂ ਵੱਲ ਜ਼ਿਆਦਾ ਧਿਆਨ ਹੋ ਰਿਹਾ। ਪ੍ਰਧਾਨ ਜੀ ਨੂੰ ਅਸੀਂ ਜਦੋਂ ਕਹਿੰਦੇ ਆ ਵੀ ਮੀਟਿੰਗ ਰੱਖੋ ਕੋਈ, ਪ੍ਰਧਾਨ ਜੀ ਮੀਟਿੰਗ ਤੋਂ ਭੱਜ ਜਾਂਦੇ ਆ। ਇਸ ਕਰਕੇ ਸੰਗਰੂਰ ਵੱਲ ਕਿਸੇ ਦਾ ਕਿਸੇ ਕੋਈ ਧਿਆਨ ਨਹੀਂ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਕੀ ਮੰਗ ਰੱਖੋ?
ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਸ ਦੀ ਡੂੰਘਾਈ ਨਾਲ ਜਾਂਚ ਹੋਵੇ ਜੀ, ਔਰ ਜਿਸ ਨੇ ਇਸ ਦੇ ਵਿੱਚ ਘਪਲਾ ਕਰਿਆ ਉਸ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਬਹੁਤ ਜਲਦੀ ਹੈ ਜੇ ਉਹ ਸੰਗਰੂਰ ਨੂੰ ਬਚਾਇਆ ਜਾ ਸਕਦਾ। ਇਸ ਕਰਕੇ ਸੰਗਰੂਰ ਦੇ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਹੈ ਕਿ ਆਪਣਾ ਜੋ ਪੈਸਾ ਉਹਨੂੰ ਦੇਖ ਕੇ ਲਾਇਓ, ਨਾ ਕਿ ਇਹ ਘਪਲੇਬਾਜ਼ਾਂ ਦੇ ਵਿੱਚ ਪੈਸਾ ਲਾ ਕੇ ਆਪਣਾ ਪੈਸਾ ਜੋ ਫਸਾ ਲਿਓ।
ਪਹਿਲਾਂ ਇਸ ਜਗ੍ਹਾ ਤੇ ਕੀ ਹੋਇਆ ਕਰਦਾ ਸੀ?
ਦੇਖੀ ਕਿਹਦੀ ਸ਼ਹਿ ਦੇ ਉੱਤੇ ਹੋ ਰਿਹਾ ਹੈ?
ਪਹਿਲਾਂ ਕੀ ਸੀ?
ਪਹਿਲਾਂ ਇਹ ਦੇ ਪਿਛਲੇ ਪਾਸੇ ਸ਼ੈਲਰ ਸੀ ਜੀ, ਉਹ ਸ਼ੈਲਰ ਵੀ ਮੈਨੂੰ ਲੱਗਦਾ ਢਾਇਆ ਗਿਆ।
ਹੂੰ।
ਸ਼ੈਲਰ ਢਾਹ ਕੇ ਔਰ ਕੋਈ ਇਸ ਤੋਂ ਅਪਰੂਵਲ ਨਹੀਂ ਲਈ ਗਈ ਨਗਰ ਕੌਂਸਲ ਵੱਲੋਂ ਜਾਂ ਮਾਈਨਿੰਗ ਵੱਲੋਂ ਜਾਂ ਕਿਸੇ ਹੋਰ ਮਹਿਕਮੇ ਵੱਲੋਂ ਕੋਈ ਅਪਰੂਵਲ ਨਹੀਂ ਲਈ ਗਈ। ਪਹਿਲਾਂ ਅਸੀਂ ਇਸ ਤੇ ਕਾਰਵਾਈ ਕਰਨ ਤੋਂ ਪਹਿਲਾਂ ਅਸੀਂ ਈਓ ਸਾਹਿਬ ਨਾਲ ਡਿਸਕਸ ਕਰੀ ਵੀ ਈਓ ਸਾਹਿਬ ਕੋਈ ਪ੍ਰੋਬਲਮ ਇਹ ਤੋਂ ਅਪਰੂਵਲ, ਉਹ ਕਹਿੰਦਾ ਜੀ ਇਹ ਏਟੀਪੀਓ ਸਾਹਿਬ ਨੂੰ ਪੁੱਛੋ। ਏਟੀਪੀਓ ਸਾਹਿਬ ਜਦੋਂ ਅਸੀਂ ਪੁੱਛਿਆ ਉਹ ਦੂਸਰੇ ਦਿਨ ਆਏ ਨਹੀਂ। ਅਸੀਂ ਨੇ ਪੁੱਛਿਆ ਉਹ ਕਿੱਥੇ ਨੇ, ਕਹਿੰਦਾ ਜੀ ਇੱਕ ਮਹੀਨੇ ਦੀ ਛੁੱਟੀ ਲੈ ਕੇ ਚਲੇ ਗਏ।
Live Punjabi TV ਲਈ ਸੰਗਰੂਰ ਤੋਂ ਗੁਰਵਿੰਦਰ ਦੀ ਰਿਪੋਰਟ।